Vishav T V ਤੇ ਆਪ ਸਭ ਦਾ ਸਵਾਗਤ ਹੈ ਜੀ ਔਰ ਮੈਂ ਬਲਵਿੰਦਰ ਸਿੰਘ ਪੱਖੋਕੇ, ਮੇਰੇ ਨਾਲ ਨੇ ਸੈਂਡੀ ਗਿੱਲ ਜੀ ਔਰ ਗੱਲ ਕਰਨ ਜਾ ਰਹੇ ਹਾਂ ਜੀ ਅਸੀਂ ਫਰੀਦਕੋਟ ਅ, ਪਾਰਲੀਮੈਂਟ ਹਲਕੇ ਦੇ ਉੱਤੇ ਕੀ ਪੋਜੀਸ਼ਨ ਬਣੀ ਪਈ ਆ। ਔਰ ਪਤਾ ਲੱਗਾ ਹੈ ਭਈ ਗੱਲ ਕਹਿੰਦੀ ਵੀ ਮੈਨੂੰ ਤੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕੱਢਾਂ। ਵਿਗੜਦੇ ਬੋਲ ਹੰਸਰਾਜ ਹੰਸ ਦੇ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜਵਾਬ।
ਅ, ਪਿਛਲੇ ਦਿਨੀ ਜਿਹੜਾ ਵਾ ਉਹ ਕਾਫੀ ਹਾਲਾਤ ਖਰਾਬ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਉਹਨਾਂ ਦੇ ਭਰਾ ਦੀ ਆਈ ਵੀਡੀਓ ਨੇ ਵੀ ਇਦਾਂ ਦਾ ਮਾਹੌਲ ਬਣਾਤਾ ਵੀ ਇੱਥੇ ਦੇ ਘਰ ਦੇ ਵੀ ਨਾਲ ਨਹੀਂ ਗਏ। ਤੇ ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਗੱਲ ਕਰਦੇ ਹਾਂ ਸੈਂਡੀ ਗਿੱਲ ਜੀ ਨਾਲ। ਗਿੱਲ ਸਾਹਿਬ, ਇਹ ਸਿੱਲੀ ਸਿੱਲੀ ਹਵਾ ਤਰੇਲੀਆਂ ਤਾਂ ਨਹੀਂ ਬਣ ਗਈ ਕਿਤੇ ਹੰਸਰਾਜ ਹੰਸ ਲਈ?
ਵੇਖੋ ਅ, ਪੱਖੋਕੇ ਜੀ, ਜੇ ਆਪਾਂ ਹੰਸਰਾਜ ਹੋਰਾਂ ਦੀ ਗੱਲ ਕਰੀਏ ਤੇ ਸਾਡੇ ਰਾਜ ਗਾਇਕ ਸੀਗੇ, ਬੜੇ ਤਗੜੇ ਫਨਕਾਰ ਸੀ। ਕਲਾਕਾਰੀ 'ਚ, ਗਾਇਕੀ 'ਚ ਉਹਨਾਂ ਦਾ ਅ, ਜਿਹੜਾ ਸਿੱਕਾ ਚੱਲਦਾ ਸੀ, ਚੱਲਿਆ ਬੜਾ ਸਾਲ, ਬੜੇ ਸਾਲ ਉਹਨਾਂ ਜੇ ਬਹੁਤ ਮਕਬੂਲ ਗਾਣੇ ਦਿੱਤੇ ਨੇ ਤੇ ਲੋਕਾਂ ਨੇ ਵੀ ਉਹਨਾਂ ਨੂੰ ਅਣਮਿਣਵਾਂ ਪਿਆਰ ਜਿਹੜਾ ਉਹ ਦਿੱਤਾ।
ਬਿਲਕੁਲ ਠੀਕ।
ਬਹੁਤ ਪਿਆਰ ਉਹਨਾਂ ਤੇ ਲੁਟਾਇਆ। ਪਰ ਜਦੋਂ ਤੋਂ ਉਹ ਸਿਆਸਤ ਵਿੱਚ ਆਏ ਨੇ, ਉਦੋਂ ਤੋਂ ਉਹਨਾਂ ਦਾ ਵਿਵਾਦਾਂ ਨਾਲ ਚੋਲੀ ਦਾਮਨ ਵਾਲਾ ਸਾਥ ਜਿਹੜਾ ਉਹ ਬਣ ਗਿਆ, ਕਿਉਂਕਿ ਪਹਿਲਾਂ ਇਹ ਅਕਾਲੀ ਦਲ ਵਿੱਚ ਸਨ, ਅਕਾਲੀ ਦਲ ਦੀ ਅ, ਟਿਕਟ ਤੋਂ ਲੜੇ ਤੇ ਹਾਰ ਗਏ। ਉਸ ਤੋਂ ਬਾਅਦ ਇਹ ਅਕਾਲੀ ਦਲ ਨਾਲ ਖਫਾ ਹੋ ਗਏ ਕਿ ਇਹਨਾਂ ਮੈਨੂੰ ਹਰਵਾਤਾ ਜਾਂ ਇਹਨਾਂ ਮੇਰੀ ਮਦਦ ਨਹੀਂ ਕੀਤੀ ਚੰਗੀ ਤਰ੍ਹਾਂ। ਫਿਰ ਉਹ ਭਾਜਪਾ ਨਾਲ ਦਿੱਲੀ ਚਲੇ ਗਏ। ਦਿੱਲੀ ਜਾ ਕੇ ਤੇ ਉੱਥੇ ਸਭ ਤੋਂ ਵੱਡੀ ਲੀਡ ਨਾਲ ਉਹ ਜਿੱਤੇ। ਉਹਦੇ ਜਿੱਤ ਵਿੱਚ ਤੁਹਾਨੂੰ ਦੱਸ ਦਈਏ ਕਿ ਸੂਤਰ ਸਾਡੇ ਦੱਸਦੇ ਕਿ ਜੇ ਕਿਉਂਕਿ ਅ, ਦਲੇਰ ਮਹਿੰਦੀ ਇਹਨਾਂ ਦੇ ਕੁੜਮ ਨੇ ਤੇ ਉਹਨਾਂ ਦਾ ਸਭ ਤੋਂ ਵੱਡਾ ਹੱਥ ਸੀ ਉਸ ਪਰਿਵਾਰ ਦਾ ਤੇ ਇਹਨਾਂ ਨੂੰ ਉੱਥੇ ਦਿੱਲੀ 'ਚ ਜਿਤਾਉਣ ਦਾ।
ਹੂੰ
ਬਾਕੀ ਭਾਜਪਾ ਦੀ ਉਹਦਾ ਹਵਾ ਸੀ, ਉਦੋਂ ਜਿੱਤ ਗਏ।
ਠੀਕ।
ਤੇ ਜੇਕਰ ਐਸਾ ਇਹਨਾਂ ਵਧੀਆ ਕੰਮ ਕੀਤਾ ਹੁੰਦਾ ਦਿੱਲੀ 'ਚ ਤੇ ਫਿਰ ਉੱਥੇ ਉਹਨਾਂ ਨੂੰ ਰਿਪੀਟ ਕਰਨਾ ਚਾਹੀਦਾ ਸੀ। ਲੇਕਿਨ ਇਹ ਕਿਉਂਕਿ ਕਹਿੰਦੇ ਨੇ ਕਿ ਮੋਦੀ ਸਾਹਿਬ ਦੇ ਗੁਣ ਗਾਉਣ ਗਾਉਣ ਕਰਦੇ ਸੀ ਜਾਂ ਭਾਜਪਾ ਦੇ ਗੁਣ ਗਾਉਂਦੇ ਸੀ ਤੇ ਉਹਨਾਂ ਨੇ ਇਹਨੂੰ ਟਿਕਟ ਦੇਣੀ ਸੀ ਤੇ ਪੰਜਾਬ 'ਚ ਉਹਨਾਂ ਨੇ ਇਹਨੂੰ ਫਰੀਦਕੋਟ ਰਿਜ਼ਰਵ ਹਲਕਾ ਤੇ ਉੱਥੇ ਇਹਨਾਂ ਨੂੰ ਭੇਜਤਾ ਵੀ ਜਾਓ ਉੱਥੇ ਜਾ ਕੇ ਕਿਸਮਤ ਅਜਮਾਓ।
ਠੀਕ ਹੈ।
ਹੁਣ ਉਹ ਪ- ਆਏ ਤੇ ਬੜੇ ਚਾਈ ਚਾਈ ਤੇ ਬੜਾ ਜੀ ਮੈਂ ਪ- ਪੰਜਾਬੀਆਂ ਦਾ ਪਿਆਰ ਲ- ਲੈਣ ਆਇਆ ਤੇ ਲੁਟਾਉਣ ਆਇਆ ਤੇ ਮੈਂ ਇਹਨਾਂ ਦਾ ਆਪਣਾ ਜੀ ਆ ਤੇ ਮੈਂ ਉੱਥੇ ਸੇਵਾ ਕਰ ਲਈਏ। ਸਭ ਤੋਂ ਪਹਿਲਾਂ ਤੇ ਚਾਹੀਦਾ ਸੀਗਾ, ਪੱਖੋਕੇ ਸਾਹਿਬ, ਦਰਸ਼ਕ ਸਹਿਮਤ ਹੋਣਗੇ ਕਿ ਜੇ ਪੰਜ ਸਾਲ ਤੁਸੀਂ ਸਭ ਤੋਂ ਇਹ ਵੱਧ ਉੱਥੇ ਲੀਡ ਨਾਲ ਜਿੱਤੇ ਹੋ ਤੇ ਪੰਜ ਸਾਲ ਦਾ ਰਿਪੋਰਟ ਕਾਰਡ ਲੈ ਕੇ ਉਹ ਮੀਡੀਆ ਅੱਗੇ ਆਉਂਦੇ ਕਿ ਮੈਂ ਐਮਪੀ ਰਿਹਾ। ਹਰ ਐਮਪੀ ਦਾ ਕੰਮ ਹੈ ਇਹ। ਇਹਨਾਂ ਨੂੰ ਤੇ ਸਿਵਾਏ ਗਨਮੈਨਾਂ ਗੱਡੀਆਂ ਤੋਂ ਕੋਈ ਦਿਖਦਾ ਹੀ ਨਹੀਂ, ਅੰਨੇ ਹੋ ਗਏ ਨੇ ਸ਼ੋਹਰਤਾਂ 'ਚ, ਦੌਲਤਾਂ 'ਚ।
ਇਹਨਾਂ ਦਾ ਫਰਜ਼ ਬਣਦਾ ਸੀ ਕਿ ਆਹ ਮੇਰਾ ਪੰਜ ਸਾਲ ਦਾ ਰਿਪੋਰਟ ਕਾਰਡ ਜੀ, ਤੇ ਪੰਜ ਸਾਲ ਮੈਂ ਦਿੱਲੀ ਦੀ ਜਨਤਾ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਚੱਲਿਆ ਤੇ ਉਹਨਾਂ ਦੇ ਆਹ ਕੰਮ ਕੰਮ ਕੀਤੇ ਜੇ, ਇੰਨਾ ਪੈਸਾ ਕੇਂਦਰ ਕੋਲ ਲਿਆ ਕੇ ਇੰਨੇ ਫੰਡ ਲਾਏ ਜੇ, ਇੰਨੇ ਲੋਕਾਂ ਦੀਆਂ ਸਹੂਲਤਾਂ ਇਹ ਇਹ ਇਲਾਕੇ 'ਚ ਕਰਾਈਆਂ ਜੇ, ਤੇ ਹੁਣ ਮੈਂ ਤੁਹਾਡੀ ਆਇਆ ਸੇਵਾ ਕਰਨ ਤੇ ਤੁਹਾਡੇ ਸਾਰੇ ਮੈਂ ਜਿਹੜੇ ਫਰੀਦਕੋਟ ਦਾ ਐਨਾਲਿਸਿਸ ਕੀਤਾ, ਸਟੱਡੀ ਕੀਤੀ ਹੈ, ਉੱਥੇ ਜਿਹੜੀਆਂ ਜ਼ਰੂਰਤਾਂ ਨੇ ਤੁਹਾਡੀਆਂ ਆਹ ਨੇ।
ਬਿਲਕੁਲ ਠੀਕ। ਹੂੰ ਹੂੰ ਹੂੰ
ਲੋਕਾਂ ਨੂੰ ਵੀ ਪਤਾ ਲੱਗੇ ਕਿ ਯਾਰ ਵਾਕਈ ਬੰਦਾ ਦਿੱਲੀਓਂ ਕੰਮ ਕਰਕੇ ਆਇਆ ਤੇ ਹੁਣ ਇਹਨੇ ਸਾਡੀਆਂ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਤੋਂ ਸਾਨੂੰ ਨਿਜਾਤ ਦਵਾ ਦੇਣਾ, ਕਿਉਂਕਿ ਇਹਨੇ ਮੁਸ਼ਕਲਾਂ ਪਹਿਲਾਂ ਵੇਖੀਆਂ ਨੇ, ਸਮਝੀਆਂ ਨੇ, ਪੜ੍ਹੀਆਂ ਨੇ, ਫਿਰ ਇਹ ਸਾਡੇ ਨਾਲ ਗੱਲ ਕਰਨ ਆ ਰਿਹਾ।
ਹੂੰ
ਪਰ ਇਹੋ ਜਿਹੀ ਗੱਲਬਾਤ ਹੀ ਕੋਈ ਨਹੀਂ, ਉਹ ਤੇ ਆਏ ਸਿੱਧੇ ਕਾਗਜ਼ ਭਰਨ ਤੇ ਕਿਸਾਨ ਜਿਹੜੇ ਕਿ ਵਿਰੋਧ ਕਰ ਰਹੇ ਨੇ।
ਹੂੰ ਹੂੰ ਹੂੰ
ਉਹ ਜਦੋਂ ਆਏ ਇੱਥੇ ਆਣ ਕੇ ਉਹਨਾਂ ਨੇ ਤੱਤੇ ਤੱਤੇ ਇਲਾਕੇ 'ਚ ਗਏ ਜੀ, ਮੈਂ ਮੀਡੀਆ ਅੱਗੇ ਆਇਆ ਜੀ, ਕੋਈ ਗੱਲ ਹੀ ਨਹੀਂ, ਮੇਰੀ ਇੱਥੇ ਡਿਊਟੀ ਲੱਗ ਗਈ ਹੈ ਤੇ ਮੈਂ ਤੇ ਇੱਥੇ ਲਿਆ ਹਨੇਰੀਆਂ, ਹੁਣ ਕੋਈ ਗੱਲ ਹੀ ਨਹੀਂ ਵੀ ਲੋਕ ਸ਼ਦਾਈ ਨੇ, ਵੋਟਰ ਅੰਨੇ ਨੇ, ਉਹਨਾਂ ਨੇ ਸਾਨੂੰ ਵੋਟਾਂ ਪਾ ਹੀ ਦੇਣੀਆਂ ਨੇ।
ਹੂੰ ਹੂੰ
ਕੋਈ ਵਿਜ਼ਨ ਨਹੀਂ, ਕੋਈ ਗੋਲ ਨਹੀਂ, ਕੋਈ ਟਾਰਗੇਟ ਨਹੀਂ ਹਲਕੇ ਦਾ ਵੀ ਮੈਂ ਫਰੀਦਕੋਟ 'ਚ ਆਹ ਕਰਾਵਾਂਗਾ ਜਾਂ ਇੱਥੇ ਆਹ ਹੋਣ ਵਾਲਾ, ਕੋਈ ਮਤਲਬ ਨਹੀਂ ਨਾ ਸਾਰੇ ਲੀਡਰਾਂ ਨੂੰ ਕੋਈ ਮਤਲਬ ਨਹੀਂ, ਬਸ ਇਹ ਜਾ ਕੇ ਆਪਣਾ ਡੰਕਾ ਵਜਾਉਣ 'ਚ ਹੀ ਜਿਹੜਾ ਉਹ ਮਹਾਰਤ ਹਾਸਲ ਰੱਖਦੇ ਨੇ ਤੇ ਇਹੋ ਹੀ ਸਮਝਦੇ ਆ ਕਿ ਲੋਕ ਭੇਡਾਂ ਬੱਕਰੀਆਂ, ਜਿੱਦਾਂ ਇਹਨਾਂ ਨੂੰ ਮਗਰ ਤੋਰਾਂਗੇ ਨਾ ਤੁਰ ਪੈਣਾ ਜਾਂ ਅੱਗੇ ਹਿੱਕਾਂਗੇ ਇਹਨਾਂ ਹਿੱਕੇ ਜਾਣਾ।
ਹੂੰ ਹੂੰ ਬਿਲਕੁਲ ਠੀਕ।
ਜਦੋਂ ਇਹਨਾਂ ਨੇ ਉੱਥੇ ਸ਼ੁਰੂਆਤ ਕੀਤੀ ਤੇ ਕਿਸਾਨਾਂ ਨੇ ਨਾਲ ਹੀ ਇਹਨਾਂ ਦਾ ਆਣ ਕੇ ਵਿਰੋਧ ਸ਼ੁਰੂ ਕਰਤਾ, ਕਿਉਂਕਿ ਇਹ ਸੈਲੀਬ੍ਰਿਟੀ ਸਨ, ਫੇਮਸ ਚਿਹਰਾ ਸੀ।
ਹੂੰ ਹੂੰ
ਕਿਸਾਨਾਂ ਨੇ ਇਹਨਾਂ ਨੂੰ ਘੇਰਿਆ ਕਿ ਇਹਨਾਂ ਨਾਲ ਅਸੀਂ ਵੀ ਹਾਈਲਾਈਟ ਹੋਵਾਂਗੇ ਤੇ ਇਹਨਾਂ ਭਾਜਪਾ ਦੇ ਕੰਨੀ ਜਿਹੜੀ ਉਹ ਜੂੰ ਸਰਕੇਗੀ, ਪਰ ਉਹ ਆਪਣਾ ਵਿਰੋਧ ਜਾਰੀ ਰੱਖਿਆ।
ਹੂੰ
ਚਲੋ ਇਹਨਾਂ ਦੀਆਂ ਤਕਰੀਰਾਂ ਵੀ ਹੋਈਆਂ, ਇਹਨਾਂ ਇਹਨਾਂ ਆਪਾਂ ਕਿਹਾ ਵੀ ਤਰਲੇ ਮਿੰਨਤਾਂ ਵੀ ਕੀਤੀਆਂ, ਪਰ ਉਹ ਕਿਸਾਨ ਨਹੀਂ ਮੰਨੇ। ਹੁਣ ਵਿਵਾਦ ਇਹ ਹੋ ਗਿਆ ਕਿ ਦੋ ਰੋਜ਼ ਪਹਿਲੇ ਹੀ ਇੱਕ ਸਟੇਜ ਤੇ ਜਦੋਂ ਸਾਹਮਣੇ ਬੈਠੇ ਹੁੰਦੇ ਨੇ ਨਾ, ਤੇ ਜਿਹੜਾ ਇਹ ਉਮੀਦਵਾਰ ਹੈ ਉਹ ਤੈਸ਼ 'ਚ ਆ ਜਾਂਦਾ। ਬੜੇ ਉਮੀਦਵਾਰ ਦੇ ਪਹਿਲਾਂ ਵੀ ਜਿਨ੍ਹਾਂ ਨੇ ਇਹੋ ਜਿਹੀਆਂ ਗਲਤੀਆਂ ਕੀਤੀਆਂ ਨੇ ਤੇ ਇੱਦਾਂ ਦੇ ਬੋਲ ਬੋਲ ਜਾਂਦੇ ਜਿਹੜੇ ਬਾਅਦ 'ਚ ਮੂੰਹ 'ਚ ਨਹੀਂ ਪੈਂਦੇ।
ਹੂੰ
ਇਹਨਾਂ ਉੱਥੇ ਸਿੱਧੀ ਕਿਸਾਨਾਂ ਨੂੰ ਧਮਕੀ ਦੇ ਦਿੱਤੀ।
ਉਹਨਾਂ ਕਹੋ ਉੱਥੇ ਡਾਂਗਾ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ। ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ।
ਤੁਸੀਂ ਸੁਣਿਆ ਜੀ ਕਿ ਐਦਾਂ ਦੀ ਸ਼ਬਦਾਵਲੀ ਤੋਂ ਬਾਅਦ ਫਿਰ ਹੇ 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 ਹੂੰ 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 ਕਰਕੇ ਤੇ ਤਰਲੇ ਮਾਰਨੇ ਤੇ ਮਾਫੀਆਂ ਮੰਗਣੀਆਂ ਤੇ ਮੇਰੇ ਕੋ ਮੈਂ ਅਗਲੀ ਅਗਲੀ ਵੀਡੀਓ ਨਾਲ ਹੀ ਅਗਲੇ ਦਿਨ ਕਹਿੰਦੇ ਨੇ ਜੀ ਮੈਂ ਤੇ ਕਿਹਾ ਹੀ ਨਹੀਂ ਇਹ ਗੱਲ। ਉਹ ਦੱਸੋ ਔਨ ਰਿਕਾਰਡ ਆ, ਸਪੀਕਰ 'ਚ ਬੋਲਣ ਡਏ ਹੋ, ਸਟੇਜ ਤੇ ਖਲੋਤੇ ਹੋ, ਆਵਾਮ ਅੱਗੇ ਬੈਠੀ ਹੈ, ਫਿਰ ਫੁੱਦੂ ਬਣਾਈ ਜਾਂਦੇ ਹੋ, ਬੁੱਧੂ ਬਣਾਈ ਜਾਂਦੇ, ਮੂਰਖ ਬਣਾਈ ਜਾਂਦੇ।
ਹੂੰ ਹਾਂਜੀ ਜੀ।
ਇਹ ਤੇ ਕੋਈ ਗੱਲ ਨਹੀਂ ਨਾ ਬਣਦੀ। ਤੁਸੀਂ ਜੇ ਐਡਾ ਹੀ ਤੁਹਾਡੇ ਤੁਹਾਡੇ 'ਚ ਐਡਾ ਹੀ ਲਲਕਾਰਾ ਮਾਰਨਾ ਜਾਂ ਤੁਸੀਂ ਪੈਰਾਂ ਦੀ ਮਿੱਟੀ ਸਮਝਦੇ ਹੋ ਇਹਨਾਂ ਨੂੰ, ਤੇ ਇਹਨਾਂ ਇਹਨਾਂ ਦੇ ਫਿਰ ਇਹਨਾਂ ਦੇ ਤਰਲੇ ਕੋ ਅਗਲੇ ਦਿਨ ਮਾਰਨ ਡੇ, ਫਿਰ ਆਪਣੀ ਗੱਲ ਤੇ ਖਲੋਤੇ ਰਹੋ ਵੀ ਮੈਂ ਖਲੋ ਗਿਆ, ਠੀਕ ਹੈ, ਮੈਂ ਕਿਹਾ ਜੀ। ਕਹਿੰਦੇ ਮੈਂ ਛਿੱਤਰ ਮਾਰਾਂਗਾ ਤੇ ਮੇਰੇ ਪੈਰੀ ਪੈਣਗੇ। ਕਹਿੰਦੇ ਜੀ ਇਹ ਇਲੈਕਸ਼ਨ ਖਤਮ ਹੋ ਲੈਣ ਦਿਓ, ਇਹਨਾਂ ਅਗਲੇ ਦਿਨ ਹੀ ਸਾਰਾ ਮੇਰੇ ਪੈਰੀ ਪੈ ਜਾਣਾ। ਠੀਕ ਹੈ, ਬਹੁਤ
ਇਹ ਵੀ ਗਲਤਫਹਿਮੀ ਜੇ ਦੂਰ ਕਰ ਦੇਣਗੇ ਜਲਦੀ ਪੰਜਾਬੀ
ਕਰ ਦੇਣਗੇ ਬਹੁਤ। ਇਹ ਇਹ ਨਤੀਜੇ ਤੋਂ ਹੀ ਪਤਾ ਲੱਗ ਜਾਣਾ ਜੀ ਕੀ ਚੰਨ ਚੜਿਆ ਕੀ ਨਹੀਂ ਚੜਿਆ। ਬਾਕੀ ਚਲੋ ਇਲੈਕਸ਼ਨ ਲੜਨਾ ਹਰ ਇੱਕ ਦਾ ਹੱਕ ਆ।
ਬਿਲਕੁਲ। ਹਾਂਜੀ
ਹੁਣ ਇੱਥੇ ਹੀ ਬਸ ਨਹੀਂ ਹੋਇਆ ਜੀ, ਹੰਸਰਾਜ ਦਾ ਵਿਰੋਧ ਪੂਰੇ ਜੋਬਨ ਤੇ ਸੀ। ਤੇ ਇਸੇ ਦੌਰਾਨ ਉਹਨਾਂ ਦੇ ਭਰਾ ਦੀ ਇੱਕ ਵੀਡੀਓ ਆਈ ਤੇ ਸਕੇ ਭਰਾ ਦੀ, ਉਹ ਛੋਟੇ ਨੇ, ਹਾਂਜੀ, ਉਹਨਾਂ ਨੇ ਬੜਾ ਪਹਿਲਾਂ ਤੇ ਉਹਨਾਂ ਬੜਾ ਇੱਜ਼ਤ ਮਾਨ ਨਾਲ ਬੜਾ ਦੱਸਿਆ ਕਿ ਮੇਰਾ ਭਰਾ ਬੁਲੰਦੀਆਂ ਤੇ ਰਿਹਾ, ਇੱਦਾਂ ਸਾਡੇ ਨਾਲ ਗੱਲਬਾਤ ਹੁੰਦੀ, ਚੈਟ ਹੁੰਦੀ, WhatsApp ਹੁੰਦੀ ਏ, ਹੈ ਨਾ, ਸਾਰਾ ਕੁਝ ਦੱਸਿਆ ਕਿ ਅਸੀਂ ਉਹਨਾਂ ਨੂੰ ਆਪਣੇ ਫਾਦਰ ਸਮਾਨ ਮੰਨਦੇ ਹਾਂ, ਉਹਨਾਂ ਸਾਡੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ।
ਹੂੰ ਅਮਰੀਕ ਹੰਸ।
ਨਾਲ ਫਿਰ ਉਹਨਾਂ ਇੱਕ ਗੱਲ ਕਹੀ ਬੜੀ ਵੱਡੀ ਪੱਖੋਕੇ ਜੀ, ਉਹ ਕਹਿਣ ਲੱਗੇ ਵੀ ਮੈਂ ਅੱਜ ਔਨ ਵੀਡੀਓ ਜਾਂ ਓਪਨਲੀ live ਹੋ ਕੇ ਇਹ ਕਹਿ ਰਿਹਾ ਕਿ ਹੰਸ ਜੀ ਇਸ ਗੰਦ ਚੋਂ ਨਿਕਲ ਜੋ, ਇਹ ਰਾਜਨੀਤੀ ਗੰਦ ਆ ਤੇ ਗੰਦ 'ਚ ਆਪਣੇ ਨੂੰ ਆਪ ਨੂੰ ਵੀ ਨਾ ਪਾਓ ਤੇ ਨਾ ਹੀ ਸਾਡੇ ਟੱਬਰ ਨੂੰ ਪਾਓ, ਨਾ ਸਾਡੇ ਖਾਨਦਾਨ ਨੂੰ ਪਾਓ।
ਜੀ।
ਜਿੰਨੀ ਨਹਾਤੀ ਓਨਾ ਪੁੰਨ ਬਹੁਤ ਹੈ, ਰੱਬ ਦਾ ਹੀ ਵਾਸਤਾ ਜੇ, ਮੈਂ ਤੁਹਾਡੇ ਪੈਰੀਂ ਹੱਥ ਲੰਮੇ ਪੈ ਕੇ ਕਹਿੰਦੇ ਮੈਂ ਪੈਰੀਂ ਹੱਥ ਲਾ ਦਿੰਦਾ, ਇਸ ਗੰਦ ਚੋਂ ਨਿਕਲ ਜੋ, ਰਾਜਨੀਤੀ ਗੰਦੀ ਹੈ। ਕਿਉਂਕਿ ਉਹ ਜਿਹੜਾ ਬਿਆਨ ਦਿੱਤਾ ਸੀ ਉਹਨਾਂ ਨੇ ਬਹੁਤ ਘਟੀਆ ਸੀ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕਿਤੇ ਨਾ ਕਿਤੇ ਸ਼ਰਮਸਾਰ ਹੋਏ ਤੇ ਉਹਨਾਂ ਨੇ ਵੀ ਸੋਚਿਆ ਵੀ ਇਹ ਕੰਮ ਗਲਤ ਹੋਣ ਲੱਗਾ। ਸੋ ਮੈਂ ਇਹ ਬੇਨਤੀ ਸਾਰੇ ਦਰਸ਼ਕਾਂ ਨੂੰ ਵੀ ਕਰਾਂਗਾ ਕਿ ਜਦੋਂ ਆਪਾਂ ਕਮੈਂਟ ਕਰਦੇ ਹਾਂ ਨਾ ਕਿਤੇ ਵੀ ਕਿਸੇ ਵੀ ਆਡੀਓ ਵੀਡੀਓ ਤੇ, ਫਟਾਫਟ ਅਸੀਂ ਕਿਸੇ ਨਾ ਕਿਸੇ ਨਾਲ ਜੁੜੇ ਹੁੰਦੇ ਹਾਂ ਤੇ ਫਟਾਫਟ ਕਮੈਂਟ ਕਰੀ ਜਾਂਦੇ ਹਾਂ। ਸੋਚਿਆ ਕਰੋ, ਵੇਖਿਆ ਕਰੋ ਵੀ ਕਿਸੇ ਨੇ ਕੀ ਗੱਲ ਕੀ ਕਹੀ ਹੈ ਤੇ ਕਿਉਂ ਕਹੀ ਹੈ, ਉਹ 'ਚ ਵਜਨ ਹੈ ਕਿ ਜਾਂ ਹੌਲੀ ਹੈ। ਹੌਲੀ ਹੈ ਤੇ ਠੋਕ ਕੇ ਕਮੈਂਟ ਕਰਨਾ ਚਾਹੀਦਾ। ਜੇ ਵਜਨ ਹੈ, ਵਜਨ ਵਾਲੀ ਹੈ, ਭਾਰੀ ਗੱਲ ਹੈ ਤੇ ਉੱਤੇ ਕਮੈਂਟ ਕਰਨ ਤੋਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ।
ਬਿਲਕੁਲ ਠੀਕ।
ਹੁਣ ਹੰਸਰਾਜ ਨੇ ਪੰਗਾ ਤੇ ਲੈ ਲਿਆ, ਪੰਗਾ ਲੈ ਲਿਆ ਵੱਡਾ, ਤੇ ਉਹ ਵੀ ਕਿਸਾਨਾਂ ਨਾਲ, ਜਿਹੜੇ ਅੱਗੇ ਮਰਜੀਵੜੇ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਨਾ ਉਹ ਵਿਛਾੜਾਂ ਦੀ ਪਰਵਾਹ ਕਰਦੇ, ਨਾ ਗੋਲੀਆਂ ਦੀ, ਨਾ ਕਾਹੇ ਦੀ, ਉਹ ਮਰਜੀਵੜੇ ਨੇ।
ਹੂੰ
ਹਾਂ, ਉਹਦੇ 'ਚ ਵੀ ਠੀਕ ਹੈ ਉਹਨਾਂ ਦਾ ਕੁਛ ਕਹਿਣਾ। ਇੱਕ ਇੱਕ ਉਹਨਾਂ ਦੀ ਭਾਜਪਾ ਦੀ ਬੜੀ ਤੇਜ਼ ਤਰਾਰ ਲੇਡੀ ਉਸ ਹਲਕੇ ਦੀ, ਉਹਨਾਂ ਨੇ ਵੀ ਬੜਾ ਗਰਮ ਬੋਲਿਆ ਕਿਸਾਨਾਂ ਦੇ ਖਿਲਾਫ। ਉਹ ਕਹਿੰਦੇ ਮੇਰੇ ਚਾਲੀ ਦਿਨ ਤੋਂ ਵੱਧ ਦੇ ਬੈਠੇ ਰਹੇ ਨੇ ਆਣ ਕੇ ਮੇਰੇ ਘਰ ਦੇ ਅੱਗੇ, ਸ਼ਾਇਦ ਉਹਨਾਂ ਨੇ ਚਾਰ ਸੌ ਦਿਨ ਸ਼ਾਇਦ ਕਿਹਾ ਸੀ, ਹੈ ਨਾ।
ਹੂੰ
ਤੇ ਉਹ ਵੀ ਕਿ ਉਹ ਬੜਾ ਬੋਲੇ ਨੇ ਕਿ ਇਹ ਕਿਸਾਨ ਵਿਕਾਊ ਨੇ, ਕਿਸਾਨ ਇਹਨਾਂ ਚੋਂ ਵਿਕ ਚੁੱਕੇ ਨੇ, ਇਹਨਾਂ ਦੀਆਂ ਰੁਲਦੂ ਸਿੰਘ ਦੀਆਂ ਹੋਟਲ ਸਾਹਮਣੇ ਆ ਗਏ ਨੇ। ਉਹ ਬੜਾ ਉਹ ਵੀ ਪ੍ਰਾਪੋਗੰਡਾ ਕਰਨ ਰਹੇ ਨੇ। ਕਹਿਣ ਦਾ ਮਤਲਬ ਇਹ ਕਿ ਲੜਾਈ ਸੜਕਾਂ ਤੇ ਖੁੱਲ੍ਹ ਕੇ ਸਾਹਮਣੇ ਕਿਸਾਨਾਂ ਦੀ ਤੇ ਭਾਜਪਾ ਦੀ ਆ ਗਈ ਹੈ। ਤੇ ਹੁਣ ਇੱਕ ਤਰੀਕ ਨੂੰ ਕਿਹਦੀ ਕਿਸਮਤ ਬੰਦ ਹੋਏਗੀ ਤੇ ਚਾਰ ਤਰੀਕ ਨੂੰ ਕਿਹਦੀ ਖੁੱਲੇਗੀ, ਇਹ ਚਾਰ ਨੂੰ ਸ਼ਾਮ ਜਾਂ ਦਸ ਬਾਰਾਂ ਵਜੇ ਤੱਕ ਹੀ ਕਲੀਅਰ ਹੋ ਜਾਣਾ ਕਿ ਊਠ ਕਿਹੜੀ ਕਰਵਟ ਬਹਿੰਦਾ ਤੇ ਗਾਲਾਂ ਦਾ ਮਜ਼ਾ ਆਏਗਾ, ਸਵਾਦ ਆਏਗਾ ਕਿ ਜਾਂ ਇਹ ਪੁੱਠੀਆਂ ਪੈਣਗੀਆਂ।
ਅ ਗਿੱਲ ਸਾਹਿਬ, ਇੱਕ ਗੱਲ ਤੋਂ ਮੈਂ ਹੈਰਾਨ ਆ ਵੀ ਇਹ ਕਲਾਕਾਰ ਜਦੋਂ ਆਪਣੇ ਖੂਬਸੂਰਤ ਅਲਫਾਜ਼ਾਂ ਦੇ ਨਾਲ, ਪੂਰੇ ਤਰੰਨੁਮ ਦੇ ਨਾਲ ਲੋਕਾਂ ਦੇ ਮਨਾਂ ਤੇ ਰਾਜ ਕਰਦੇ ਨੇ, ਪਰ ਇੱਕ ਨਿੱਕੀ ਜਿਹੀ ਗੱਲ ਕੋਈ ਐਸੀ ਨਿਕਲ ਜਾਂਦੀ ਹੈ, ਰਾਏ ਕਿਹੜੇ ਪੈ ਗਏ ਨੇ?
ਵੇਖੋ ਜੀ, ਜਿੱਦਾਂ ਗੁਰਦਾਸ ਮਾਨ, ਕਿ ਲੋਕੀ ਕਹਿੰਦੇ ਆ ਕਿ ਇਹ ਹੰਸਰਾਜ, ਲੋਕੀ ਇਹ ਕਹਿੰਦੇ ਆ, ਆਵਾਮ ਕਹਿੰਦੀ ਏ, ਚਰਚਾ ਇਸ ਗੱਲ ਦੀ ਕਿ ਜਿਸ ਤਰ੍ਹਾਂ ਗੁਰਦਾਸ ਮਾਨ ਨੇ ਸਾਰੀ ਉਮਰ ਖੀਰ ਰਿੰਨੀ ਸਵਾਦ ਦੀ ਵਧੀਆ ਬਣਾਈ ਤੇ ਬਾਅਦ ਵਿੱਚ ਪੰਜਾਬੀਆਂ ਦੇ ਖਿਲਾਫ ਬੋਲ ਕੇ ਤੇ ਉੱਤੇ ਸਵਾਹ ਸੁੱਟਤੀ ਤੇ ਪੰਜਾਬੀਆਂ ਨੇ ਉਹ ਪੰਜਾਬੀ ਭਾਸ਼ਾ ਦੇ ਖਿਲਾਫ, ਪੰਜਾਬੀ ਦੇ ਖਿਲਾਫ ਉਹਨਾਂ ਨੇ ਉਹ ਪੰਜਾਬੀਆਂ ਦੇ, ਮੈਂ ਇਸ ਕਰਕੇ ਕਿਹਾ ਜੀ ਪੰਜਾਬੀ ਭਾਸ਼ਾ ਪੰਜਾਬੀਆਂ ਦੀ ਹੈ।
ਪੰਜਾਬੀ ਭਾਸ਼ਾ ਦੇ ਖਿਲਾਫ, ਹਾਂ, ਬਿਲਕੁਲ ਠੀਕ।
ਦੂਜੇ ਤੇ ਮੰਨਦੇ ਹੀ ਨਹੀਂ ਪੰਜਾਬੀ ਭਾਸ਼ਾ ਨੂੰ, ਤੇ ਅਸੀਂ ਪੰਜਾਬੀ, ਉਹਨਾਂ ਨੇ ਸਵਾਹ ਸੁੱਟ ਕੇ ਤੇ ਆਪਣੇ ਸਿਰ 'ਚ ਵੀ ਪਵਾਈ ਤੇ ਨਾਲੇ ਆਪਣੇ ਜਿਹੜਾ ਬੁਲੰਦੀ ਤੇ ਪਹੁੰਚਿਆ ਕੈਰੀਅਰ ਸੀ ਉੱਤੇ ਵੀ ਪਵਾਈ। ਤੇ ਇੱਕ ਉਹ ਕਿਸੇ ਬਾਬੇ ਨਾਲ ਜੁੜੇ, ਚਲੋ ਉਹਦੇ ਤੇ ਵੀ ਅਸੀਂ ਬਹੁਤਾ ਗੱਲ ਨਹੀਂ ਕਰਦੇ। ਜਸਵੀਰ ਜੱਸੀ ਜਿਹੜੇ ਸਿੰਗਰ ਆ, ਉਹਨਾਂ ਵੀ ਪਿੱਛੇ ਜੀ ਉਹਦੇ ਬਾਰੇ ਗੱਲਬਾਤ ਕੀਤੀ ਸੀ, ਲੇਕਿਨ ਉਹ ਉਹਨਾਂ ਦਾ ਨਿੱਜੀ ਕੰਮ ਆ, ਉਹ ਜਿੱਧਰ ਜਿੱਧਰ ਵੀ ਜਾ ਸਕਦੇ ਆ। ਉਹ ਹੁਣ ਲੋਕੀ ਕਹਿੰਦੇ ਨੇ ਕਿ ਜਿੱਦਾਂ ਗੁਰਦਾਸ ਮਾਨ ਨੇ ਸਾਰਾ ਕੁਝ ਕਰਕੇ ਤੇ ਆਪਣੇ ਸਿਰ ਖੇਹ ਪਵਾ ਲਈ ਸੀ, ਤੇ ਕਿਤੇ ਹੰਸਰਾਜ ਵੀ ਉਸੇ ਰਾਹ ਤੇ ਨਹੀਂ ਤੁਰ ਪਏ ਵੀ ਸਾਰਾ ਕਰ ਕਰ ਕਰਾ ਕੇ ਇੰਨੀ ਮਕਬੂਲੀਅਤ ਹਾਸਲ ਕਰਕੇ, ਇੰਨਾ ਪਿਆਰ ਲੋਕਾਂ ਦਾ ਅਨਮਿਨਵਾ ਪਿਆਰ ਲੈ ਕੇ, ਤੇ ਹੁਣ ਇਹ ਇਹ ਵੀ ਸਿਰ ਸਵਾਹ ਪਾਉਣ ਵੱਲ ਤੁਰ ਪਏ।
ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬੀਆਂ ਦਾ ਸੁਭਾਅ ਕਿ ਪਿਆਰ ਨਾਲ ਤੇ ਭਾਵੇਂ ਸਿਰ ਵੀ ਮੰਗ ਲਓ ਤੇ ਹਾਜ਼ਰ ਆ, ਤੇ ਜੇ ਆਕੜ ਵਿਖਾਲੋਗੇ ਤੇ ਫੇਰ ਨਹੀਂ ਇਹ ਪਰਵਾਹ ਕਰਦੇ ਕਿਸੇ ਦੀ ਵੀ। ਇੱਥੇ ਬੜੇ ਬੜੇ ਮੁਗਲ ਆਏ, ਬੜੇ ਅੰਗਰੇਜ਼ ਆਏ, ਬੜੇ ਬੜੇ ਹੋਰ ਕਈ ਆਏ ਇੱਥੇ, ਇੰਦਰਾ ਗਾਂਧੀ, ਦੂਜੇ ਤੀਜੇ ਕਈਆਂ ਨੇ ਰਾਜ ਕੀਤੇ ਨੇ, ਪਰ ਇੱਥੇ ਗੱਲ ਪਿਆਰ ਨਾਲ ਹੀ ਜਿੱਤਿਆ ਜਾ ਸਕਦਾ। ਪੰਜਾਬੀਆਂ ਨੂੰ ਹੈਂਕੜ ਨਹੀਂ ਮੰਨਦੇ ਕਿਸੇ ਦੀ। ਇਸ ਚੀਜ਼ ਦਾ ਖਮਿਆਜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੰਸਰਾਜ ਨੂੰ ਭੁਗਤਣਾ ਪਏਗਾ। ਸੱਚ ਸਾਹਮਣੇ ਆਜੂ ਚਾਰ ਤਰੀਕ ਨੂੰ। ਤੁਸੀਂ ਵੇਖਦੇ ਰਹਿਣਾ ਜੀ Vishav TV.